ਸਤਿ ਸ਼੍ਰੀ ਅਕਾਲ, ਮੈਂ ਜੀਵਨਜੋਤ ਕੌਰ, ਤੁਸੀਂ ਦੇਖ ਰਹੇ ਹੋ JANNAT TV। JANNAT TV ਤੇ ਕੁਝ ਟਾਈਮ ਪਹਿਲਾਂ, 5-6 ਦਿਨ ਪਹਿਲਾਂ ਜਿਹੜੀ ਵੀਡੀਓ ਜਿਹੜੀ ਹੈ ਸਾਡੇ ਵੱਲੋਂ ਬਣਾਈ ਗਈ ਸੀ ਕਿ ਇੱਕ ਭਰਾ ਦੀਆਂ ਜਿਹੜੀਆਂ ਹੈ ਕਿਡਨੀਆਂ ਖਰਾਬ ਹੋ ਚੁੱਕੀਆਂ ਨੇ ਤੇ ਭਰਾ ਨੂੰ ਜਿਹੜੀ ਹੈ ਕਾਫੀ ਜ਼ਿਆਦਾ ਲੋੜ ਹੈਗੀ ਹੈ ਪੈਸਿਆਂ ਦੀ ਵੀ, ਵੈਸੇ ਵੀ ਜਿਹੜੀ ਹੈ ਮਦਦ ਜਿਹੜੀ ਹੈ ਜਿੰਨੇ ਵੀ ਸਮਾਜ ਸੇਵੀ ਅੱਗੇ ਆ ਸਕਦੇ ਨੇ। ਸਾਡੀ ਵੀਡੀਓ ਨੂੰ ਦੇਖ ਕੇ ਕਈ ਸਮਾਜ ਸੇਵੀ ਸੁਸਾਇਟੀਆਂ ਅੱਗੇ ਆਈਆਂ ਤੇ ਅੱਜ ਵੀ ਜਿਹੜੀ ਹੈ ਸਮਾਜ ਸੇਵਾ ਸੁਸਾਇਟੀ ਜਿਹੜੀ ਹੈ ਗੁਰੂਹਰਸਹਾਏ ਦੀ ਪਹੁੰਚੀ ਹੋਈ ਹੈ। ਪੂਰੇ ਮੈਂਬਰ ਜਿਹੜੇ ਆ ਪਰਿਵਾਰ ਦੀ ਸੇਵਾ ਕਰਨ ਦੇ ਲਈ ਪਹੁੰਚੇ ਹੋਏ ਨੇ। ਵੀਡੀਓ ਨੂੰ ਦੇਖਦੇ ਸਾਰ ਹੀ ਉਹ ਭੈਣ ਦੇ ਕੋਲ ਪੁੱਛਣ ਆਏ, ਘਰ ਦੇ ਹਾਲਾਤ ਦੇਖਣ ਆਏ ਕਿ ਭੈਣ ਨੂੰ ਕੀ ਲੋੜ ਹੈਗੀ ਹੈ, ਭਰਾ ਨੂੰ ਕੀ ਲੋੜ ਹੈਗੀ ਹੈ। ਜਿਵੇਂ ਹੀ ਇਹਨਾਂ ਨੇ ਦੱਸਿਆ ਕਿ ਸਾਡੇ ਜਿਹੜੇ ਹੈ ਡਾਇਲਸਿਸ ਕਰਵਾਉਣ ਦੇ ਲੱਗਿਆਂ ਪਹਿਲਾਂ ਸਾਨੂੰ ਜਿਹੜਾ ਹੈ ਫਿਰੋਜ਼ਪੁਰ ਜਾਣਾ ਪੈਂਦਾ ਸੀ, ਪਰ ਹੁਣ ਜਿਹੜਾ ਇਹ ਅੱਜ ਡਾਇਲਸਿਸ ਕਰਵਾਉਣ ਦੇ ਲਈ ਇਹ ਫਰੀਦਕੋਟ ਜਿਹੜਾ ਹੈ ਖੁਦ ਨਾਲ ਪੂਰੀ ਸੁਸਾਇਟੀ ਦੇ ਮੈਂਬਰ ਗਏ ਹੈ ਤੇ ਬਿਲਕੁਲ ਫ੍ਰੀ ਹੋਇਆ ਹੈ, ਬਿਲਕੁਲ ਵਧੀਆ ਹੋਇਆ ਹੈ, ਭੈਣ ਵੀ ਖੁਸ਼ ਹੈਗੀ ਹੈ ਤੇ ਹੁਣ ਪਰਿਵਾਰ ਦੀ ਜਿਹੜੀ ਹੈ ਮਦਦ ਕਰਨ ਦੇ ਲਈ ਪਹੁੰਚੇ ਹੋਏ ਨੇ। ਪਰਿਵਾਰਕ ਮੈਂਬਰਾਂ ਦੇ ਕੋਲ ਬੈਠੇ ਹੋਏ ਨੇ। ਹੁਣ ਅੱਜ ਵੀ ਜਿਹੜਾ ਇਹ ਪੁੱਛਣ ਆਏ ਨੇ ਪਰਿਵਾਰ ਨੂੰ ਕੀ ਲੋੜ ਹੈਗੀ ਹੈ, ਗੱਲਬਾਤ ਜਿਹੜੀ ਹੈ ਕਰਦੇ ਆ। ਹੋਰ ਸਮਾਜ ਸੇਵੀਆਂ ਨੂੰ ਕੀ ਕਹਿਣਾ ਚਾਹਣਗੇ ਤੇ ਜਿਹੜੀ ਜੋ ਵੀ ਰਾਸ਼ੀ ਹੈਗੀ ਹੈ, ਜਿੰਨੀ ਵੀ ਰਾਸ਼ੀ ਜਿਹੜੀ ਹੈ ਬਣਦੀ ਹੈ, ਭਰਾ ਨੂੰ ਜਿਹੜੀ ਹੈ ਦੇ ਰਹੇ ਨੇ, ਨਗਦ ਜਿਹੜੀ ਹੈ ਰਾਸ਼ੀ ਦੇ ਰਹੇ ਨੇ। ਜਿੰਨੀ ਵੀ ਪਰਿਵਾਰ ਦੀ ਇਹ ਮਦਦ ਕਰ ਸਕਦੇ ਨੇ, ਉਨੀ ਜਿਹੜੀ ਹੈ ਮਦਦ ਕਰਨ ਦੇ ਲਈ ਹੁਣ ਵੀ ਪਹੁੰਚੇ ਨੇ ਤੇ ਅੱਗੋਂ ਵੀ ਜਿਹੜਾ ਇਹ ਕਹਿ ਰਹੇ ਨੇ ਕਿਸੇ ਚੀਜ਼ ਦੀ ਵੀ ਲੋੜ ਹੋਏ ਤਾਂ ਜਿਹੜਾ ਇਹ ਇਹਨਾਂ ਦੀ ਸੁਸਾਇਟੀ ਜਿਹੜੀ ਹੈ ਇਹਨਾਂ ਦੇ ਨਾਲ ਖੜੀ ਹੋਈ ਹੈ। ਕੀ ਕਹਿਣਾ ਚਾਹੋਗੇ ਹੋਰ ਸਮਾਜ ਸੇਵੀ ਸੁਸਾਇਟੀਆਂ ਨੂੰ ਤੇ ਪਰਿਵਾਰ ਦੇ ਹਾਲਾਤ ਵੀ ਤੁਸੀਂ ਦੇਖੇ ਹੈ, ਕਿਵੇਂ ਤੁਹਾਨੂੰ ਲੱਗਿਆ?
ਸਭ ਤੋਂ ਪਹਿਲਾਂ ਤਾਂ ਅਸੀਂ JANNAT TV ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਦੀ ਵੀਡੀਓ ਰਾਹੀਂ ਮਤਲਬ ਸਾਰੇ ਲੋਕਾਂ ਨੂੰ ਜਾਗਰਤ ਕੀਤਾ। ਇਹ ਵੀਡੀਓ ਨੂੰ ਵੇਖ ਕੇ ਅਸੀਂ ਵੀ ਜਾਗਰਤ ਹੋਏ। ਅਸੀਂ ਸੁਸਾਇਟੀ ਨੇ ਮੀਟਿੰਗ ਕੀਤੀ ਵੀ ਕਿਉਂ ਨਾ ਇਹਨਾਂ ਦੀ ਪਰਿਵਾਰ ਦੀ ਸੇਵਾ ਕੀਤੀ ਜਾਵੇ। ਫਿਰ ਸਾਡੇ ਪ੍ਰਧਾਨ ਜੀ, ਚੇਅਰਮੈਨ ਸਾਹਿਬ ਆਪਣੇ ਵਿਜੇ ਮੋਂਗਾ ਜੀ, ਸਰਪ੍ਰਸਤ ਭੰਡਾਰੀ ਸਾਹਿਬ ਨੇ ਕਿਹਾ ਵੀ ਤੁਸੀਂ ਘਰ ਦੇ ਹਾਲਾਤ ਜਾ ਕੇ ਵੇਖੋ। ਅਸੀਂ ਇਹਨਾਂ ਕੋਲੋਂ 7 ਤਰੀਕ ਨੂੰ ਸ਼ਨੀਵਾਰ ਆਏ ਘਰੇ ਜੀ, ਅਸੀਂ ਪੰਜ ਚਾਰ ਬੰਦੇ ਜੀ। ਇਹਨਾਂ ਦੱਸਿਆ ਵੀ ਸਾਡਾ ਡਾਇਲਸਿਸ ਪਹਿਲੇ ਫਿਰੋਜ਼ਪੁਰ ਤੋਂ ਹੁੰਦਾ ਸੀ ਤੇ ਉੱਥੇ ਹੁਣ ਬੰਦ ਹੋ ਗਿਆ ਕਾਰਡ। ਤੇ ਅਸੀਂ ਇਹਨਾਂ ਨੇ ਇਹ ਕਿਹਾ, ਹੁਣ ਕਹਿੰਦੇ ਸਾਡਾ ਬੁੱਧਵਾਰ ਡਾਇਲਸਿਸ ਹੋਣਾ ਹੈ। ਅਸੀਂ ਇਹਨਾਂ ਨੂੰ ਕਿਹਾ ਵੀ ਬੁੱਧਵਾਰ ਅਸੀਂ ਤੁਹਾਨੂੰ ਨਾਲ ਲੈ ਕੇ ਜਾਵਾਂਗੇ, ਆਪਦੀ ਕਾਰ ਲੈ ਕੇ ਜਾਵਾਂਗੇ, ਤੁਹਾਡਾ ਉੱਥੇ ਡਾਕਟਰਾਂ ਨਾਲ ਗੱਲਬਾਤ ਕਰਕੇ ਨਾ ਤੇ ਫ੍ਰੀ ਕਰਾਵਾਂਗੇ। ਅਸੀਂ ਡਾਕਟਰਾਂ ਨਾਲ ਤਾਲਮੇਲ ਕੀਤੀ ਆਪਦੇ ਹਿਸਾਬ ਨਾਲ ਜੀ। ਡਾਕਟਰਾਂ ਕੋਲ ਅਸੀਂ ਅੱਜ ਗਏ ਲੈ ਕੇ ਇਹਨਾਂ ਨੂੰ, ਸਾਨੂੰ ਡਾਕਟਰ ਮਿਲੇ, ਉਹਨਾਂ ਬਹੁਤ ਵਧੀਆ ਮਤਲਬ ਰਿਸਪੌਂਸ ਦਿੱਤਾ ਜੀ। ਹੜਤਾਲ ਹੋਣ ਦੇ ਬਾਵਜੂਦ ਸਾਡੇ ਕੋਲ ਡਾਕਟਰ ਨਾਲ ਗਏ ਤੇ ਉਹਨਾਂ ਵਧੀਆ ਡਾਇਲਸਿਸ ਕੀਤਾ ਜੀ। ਉਹ ਡਾਇਲਸਿਸ ਵਧੀਆ ਹੋ ਗਿਆ। ਅਸੀਂ ਇਹਨਾਂ ਨੂੰ ਉਸ ਤੋਂ ਬਾਅਦ ਕਿਹਾ ਵੀ ਜੋ ਵੀ ਸਾਡੀ ਕੋਈ ਸੇਵਾ ਹੋਵੇਗੀ। ਫਿਰ ਇੱਕ ਇਹਨਾਂ ਕਿਹਾ ਜੀ ਡੱਬੀ ਪਾਉਣੀ ਡਾਇਲਸਿਸ ਵਾਸਤੇ। ਅਸੀਂ ਇਹਨਾਂ ਨੂੰ ਕਿਹਾ ਸੀ ਵੀ ਤੁਹਾਨੂੰ ਅਸੀਂ ਆਪਦੇ ਹਿਸਾਬ ਨਾਲ ਇੰਤਜ਼ਾਮ ਕਰਕੇ ਦਿਆਂਗੇ। ਇਹਨਾਂ ਨੇ ਕਿਤੇ ਜਲਦੀ ਕਰਕੇ ਕੱਲ੍ਹ ਕਿਤੇ ਬਠਿੰਡੇ ਗਏ, ਉੱਥੇ ਦਿੱਲੀ ਹਸਪੀਟਲ 'ਚ, ਉੱਥੇ ਡੱਬੀ ਦੇ ਸਾਈ ਸੂਈ ਦੇ ਆਏ, ਬਾਕੀ ਕੋਈ ਪੈਸੇ ਰਹਿੰਦੇ ਸੀ। ਤੇ ਅਸੀਂ ਇਹਨਾਂ ਨੂੰ ਕਿਹਾ ਤੁਹਾਨੂੰ ਫ੍ਰੀ ਲਵਾ ਕੇ ਦਿਆਂਗੇ। ਅਸੀਂ ਉਹ ਵੀ ਕਿਹਾ ਵੀ ਜਿੰਨੇ ਪੈਸੇ ਰਹਿੰਦੇ ਨੇ ਡੱਬੀ ਦੇ, ਬਾਕੀ ਅਸੀਂ ਇਹਨਾਂ ਨੂੰ ਦੇ ਦਿੱਤੇ। ਇਹ ਭੈਣ ਕਹਿੰਦੀ ਵੀ ਸਾਡੇ ਇੰਨੇ ਪੈਸੇ ਘਟਦੇ ਨੇ, ਅਸੀਂ ਕਿਹਾ ਵੀ ਇਹ ਤੁਹਾਨੂੰ ਅਸੀਂ ਦਿਆਂਗੇ। ਉਹ ਅਸੀਂ ਡੱਬੀ ਦੇ ਰਹੇ ਹਾਂ। ਇਸ ਤੋਂ ਬਾਅਦ ਹੋਰ ਵੀ ਕੋਈ ਲੋੜ ਹੋਵੇ ਸਾਡੀ ਸੁਸਾਇਟੀ ਵੱਲੋਂ, ਅਸੀਂ ਦਿਨ ਰਾਤ ਹਾਜ਼ਰ ਹਾਂ ਜੀ।
ਧੰਨਵਾਦ ਜੀ।
ਬਹੁਤ ਵਧੀਆ, ਜਿਹੜੇ ਹੈ ਇਸ ਵੀਡੀਓ ਨੂੰ ਦੇਖ ਕੇ ਬਹੁਤ ਸਮਾਜ ਸੇਵੀ ਸੁਸਾਇਟੀਆਂ ਜਿਹੜੀਆਂ ਪਹੁੰਚੀਆਂ ਪਰਿਵਾਰ ਦੀ ਮਦਦ ਕਰਨ ਦੇ ਲਈ, ਪਰਿਵਾਰ ਨੂੰ ਹੌਸਲਾ ਵੀ ਮਿਲਿਆ ਹੈ ਤੇ ਹੁਣ ਫਿਰ ਵੀ ਕਹਿ ਰਹੇ ਨੇ ਜੇਕਰ ਹੋਰ ਵੀ ਪਰਿਵਾਰ ਨੂੰ ਲੋੜ ਹੈਗੀ ਹੈ ਤਾਂ ਅਸੀਂ ਜਿਹੜਾ ਹੈ ਮਦਦ ਕਰਨ ਦੇ ਲਈ ਤਿਆਰ ਬਰ ਤਿਆਰ ਹੈਗੇ ਹੈ, ਨਾਲ ਹੀ ਖੜੇ ਹੈ। ਇਸੇ ਤਰ੍ਹਾਂ ਜਿਹੜੀਆਂ ਹੈ ਸਾਰੀ ਸਮਾਜ ਸੇਵੀ ਸੁਸਾਇਟੀਆਂ ਜਿਹੜੀਆਂ ਦੂਰ ਦੂਰ ਤੱਕ ਜਿੱਥੋਂ ਵੀ ਦੇਖ ਰਹੀਆਂ ਨੇ, ਇਹ ਨਹੀਂ ਗੁਰੂਹਰਸਹਾਏ ਦੇ, ਹੋਰ ਕੀ ਕਹਿਣਾ ਚਾਹੋਗੇ ਕਿ ਇਸ ਪਰਿਵਾਰ ਦੇ ਹਾਲਾਤ ਕਿੱਦਾਂ ਨੇ ਤੇ ਹੋਰ ਕਿੰਨੀ ਲੋੜ ਹੈਗੀ ਹੈ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਤੁਸੀਂ ਸਾਡੇ ਨਾਲੋਂ ਵੱਧ ਕੇ ਸਮਾਜ ਸੇਵਾ ਦਾ ਕੰਮ ਕਰ ਰਹੇ ਹੋ, ਕਿਉਂਕਿ ਤੁਸੀਂ ਵੀਡੀਓ ਪਾਈ ਤੇ ਸਾਨੂੰ ਪਤਾ ਲੱਗਿਆ, ਹੋਰ ਸੁਸਾਇਟੀਆਂ ਨੂੰ ਪਤਾ ਲੱਗਿਆ ਤੇ ਸੰਦੀਪ ਭਰਾ ਦੀ ਮਦਦ ਵਾਸਤੇ ਲੋਕ ਅੱਗੇ ਆਏ ਤਾਂ ਕਿ ਸਾਡਾ ਭਰਾ ਤੰਦਰੁਸਤ ਹੋ ਜਾਏ, ਕਿਉਂਕਿ ਹਿੰਦੂ ਮਹਾਜਨ ਭਰਾ ਹੈ ਸਾਡਾ। ਕਈ ਵਾਰੀ ਫਾਈਨਾਂਸ਼ਲੀ ਬੰਦਾ ਵੀਕ ਹੋ ਜਾਂਦਾ ਕੁਦਰਤ ਵੱਲੋਂ, ਤੇ ਜੇ ਉਹਨੂੰ ਕੋਈ ਇਹੋ ਜਿਹੀ ਬਿਮਾਰੀ ਲੱਗ ਜਾਂਦੀ ਹੈ ਤਾਂ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇਸ ਬੂਟੇ ਦਾ ਸਾਥ ਦਈਏ, ਇਹਨੂੰ ਹਰਿਆ ਭਰਿਆ ਕਰੀਏ, ਇਹਨੂੰ ਠੀਕ ਕਰੀਏ। ਸੋ ਸਾਡੀ ਜਿਹੜੀ ਸਮਾਜ ਸੇਵਾ ਸੁਸਾਇਟੀ ਗੁਰੂਹਰਸਹਾਏ ਦੀ ਏ, ਇਹ ਪਹਿਲਾਂ ਵੀ ਬੜੇ ਵਧੀਆ ਕੰਮ ਕਰ ਰਹੀ ਏ। ਅਸੀਂ ਪਹਿਲਾਂ ਪੌਦੇ ਵੀ ਲਾਏ ਨੇ ਸਾਰੇ ਸ਼ਹਿਰ ਦੇ ਵਿੱਚ, ਗਊਸ਼ਾਲਾ ਦੀ ਬੈਕ ਸਾਈਡ, ਸਾਰੇ ਰੋਡਾਂ ਤੇ। ਇਸ ਤੋਂ ਬਾਅਦ ਅਸੀਂ ਇੱਕ ਕੈਂਸਰ ਦਾ ਕੈਂਪ ਲਗਾ ਰਹੇ ਹਾਂ, ਨਾਲ ਹੀ ਨਾਲ ਇੱਕ ਅੱਖਾਂ ਦਾ ਕੈਂਪ ਲਾ ਰਹੇ ਹਾਂ ਅਗਲੇ ਮਹੀਨੇ 9 ਤਰੀਕ ਨੂੰ, ਅਗਲੇ ਮਹੀਨੇ ਜਿਹੜਾ ਬਹੁਤ ਹੀ ਵੱਡਾ ਕੈਂਪ ਅਸੀਂ ਦੁੱਧਾਧਾਰੀ ਮੰਦਿਰ ਲਾਉਣ ਦਾ ਪ੍ਰੋਗਰਾਮ ਬਣਾ ਰਹੇ ਹਾਂ।
ਅਕਤੂਬਰ ਨੂੰ ਕੈਂਸਰ ਦਾ ਕੈਂਪ
ਉਹਦੇ ਵਿੱਚ ਵੀ ਸਾਰੀ ਸੁਸਾਇਟੀ ਸ਼ਮੂਲੀਅਤ ਕਰੇਗੀ। ਸਾਡੇ ਸਰਪ੍ਰਸਤ ਸਤਵਿੰਦਰ ਭੰਡਾਰੀ ਜੀ, ਉਹਨਾਂ ਦੀ ਤਬੀਅਤ ਨਾ ਠੀਕ ਹੋਣ ਕਰਕੇ ਨਹੀਂ ਆ ਸਕੇ ਉਹ। ਸਾਡੇ ਵਿਜੇ ਜੀ ਮੋਂਗਾ ਜੀ, ਉਹਨਾਂ ਨੂੰ ਪੱਪੂ ਅੰਕਲ ਵੀ ਕਹਿੰਦੇ ਨੇ, ਸਪੇਅਰ ਪਾਰਟ ਵਾਲੇ, ਬਹੁਤ ਵਧੀਆ ਸਹਿਯੋਗ ਦਿੰਦੇ ਨੇ। ਸਾਡੇ ਚੇਅਰਮੈਨ ਨੇ ਹਰ ਕੰਮ ਦੇ ਵਿੱਚ, ਚਾਹੇ ਉਹ ਗਊਸ਼ਾਲਾ ਦਾ ਹੋਵੇ, ਚਾਹੇ ਉਹ ਬਾਹਰ ਕਿਸੇ ਪਸ਼ੂ ਪੰਛੀ ਦਾ ਹੋਵੇ, ਕਿਸੇ ਦਾ ਹੋਵੇ, ਮਤਲਬ ਬਹੁਤ ਵਧੀਆ ਸਹਿਯੋਗ ਕਰਦੇ ਨੇ। ਸਾਡੇ ਬੂਟਚੰਦ ਅੰਕਲ ਜਿਵੇਂ ਅੱਜ ਇਹਨਾਂ ਨੂੰ ਲੈ ਕੇ ਗਏ ਨੇ ਨਾਲ ਹਸਪੀਟਲ, ਆਪ ਜਾ ਕੇ ਇਹਨਾਂ ਦਾ ਡਾਇਲਸਿਸ ਕਰਾ ਕੇ ਆਏ, ਅੱਗੇ ਵਾਸਤੇ ਡਾਕਟਰਾਂ ਨੂੰ ਅਵੇਅਰ ਕਰਕੇ ਆਏ ਕਿ ਵਧੀਆ ਤਰੀਕੇ ਨਾਲ ਜਿਹੜਾ ਇਹਨਾਂ ਦਾ ਡਾਇਲਸਿਸ ਹੋਣਾ ਚਾਹੀਦਾ। ਮਦਨ ਮੋਹਨ ਜੀ ਸਾਡੇ, ਮਨੋਜ ਛਾਵੜਾ ਜੀ, ਦਰਸ਼ ਜੀ, ਹੋਰ ਵੀ ਸਾਡੇ ਹਰਪ੍ਰੀਤ ਸੋਢੀ ਜੀ ਨੇ, ਕਾਫੀ ਮੈਂਬਰ ਨੇ ਸਾਡੇ ਜਿਹੜੇ ਆ ਨਹੀਂ ਸਕੇ, ਸੰਦੀਪ ਜੀ, ਬੱਬੂ ਆਵਲਾ ਜੀ।
ਕਿੰਨੇ ਮੈਂਬਰ ਹੈ ਟੋਟਲ?
ਟੋਟਲ 32 ਮੈਂਬਰ ਨੇ ਜੀ ਸਾਡੇ। ਮੈਂ ਇਹ ਵੀ ਰਿਕੁਐਸਟ ਕਰਦੇ ਹਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ ਸਾਡੇ ਨਾਲ ਜੁੜੋ ਤਾਂ ਕਿ ਅਸੀਂ ਕਿਸੇ ਇਹੋ ਜਿਹੇ ਮਜਬੂਰ ਇਨਸਾਨ ਦੀ ਮਦਦ ਕਰ ਸਕੀਏ, ਕਿਉਂਕਿ ਇੱਕ ਨੂੰ ਇੱਕ ਹੱਥ ਫੜਦਾ ਤਾਂ ਕੰਮ ਹੋ ਸਕਦਾ, ਇਕੱਲਾ ਬੰਦਾ ਕੋਈ ਕੰਮ ਨਹੀਂ ਕਰ ਸਕਦਾ ਹੈਗਾ। ਕੋਈ ਇਹੋ ਜਿਹੀ ਗੱਲ ਨਹੀਂ ਗੀ, ਅਸੀਂ ਭਰਾ ਦੇ ਨਾਲ ਬੈਠੇ ਹਾਂ। ਜਿੰਨਾ ਚਿਰ ਇਹਦਾ ਇਲਾਜ ਚੱਲੇਗਾ, ਮਹਾਰਾਜ ਸੱਚੇ ਪਾਤਸ਼ਾਹ ਨੂੰ ਤੰਦਰੁਸਤ ਕਰੇ ਇਹਦੇ, ਅਸੀਂ ਜੋ ਇਹਦੀ ਮਦਦ ਬਣੇਗੀ ਕੀਤੀ ਇਹ ਕਰਦੇ ਰਹਾਂਗੇ। ਸੋ ਇਹ ਚੀਜ਼ਾਂ ਦੇ ਨਾਲ ਮੈਂ ਸ਼ਹਿਰ ਨਿਵਾਸੀਆਂ ਨੂੰ ਇਹ ਬੇਨਤੀ ਕਰਨਾ ਵੀ ਜੇ ਕੋਈ ਇਹੋ ਜਿਹਾ ਸੱਜਣ ਭਰਾ ਆਪਣਾ ਜਿਹੜਾ ਕਿ ਫਾਈਨਾਂਸ਼ਲੀ ਵੀਕ ਏ, ਜੇ ਉਹਦੇ ਤੇ ਕੋਈ ਮੁਸੀਬਤ ਆ ਜਾਂਦੀ ਹੈ ਤੇ ਆਪਣੇ ਸ਼ਹਿਰ ਨਿਵਾਸੀਆਂ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਇਹੋ ਜਿਹੇ ਇਨਸਾਨ ਦੀ ਮਦਦ ਕਰੀਏ ਤਾਂ ਕਿ ਪਰਮਾਤਮਾ ਦੇ ਘਰੇ ਆਪਣੀ ਹਾਜ਼ਰੀ ਲੱਗ ਸਕੇ, ਕਿਉਂਕਿ ਇਹ ਸਭ ਤੋਂ ਵੱਡੀ ਜਿਹੜੀ ਮਨੁੱਖਤਾ ਦੀ ਸੇਵਾ ਹੈ, ਸਭ ਤੋਂ ਉੱਤਮ ਸੇਵਾ ਹੈ ਔਰ ਸ਼ਹਿਰ ਨਿਵਾਸੀ ਕਰਦੇ ਵੀ ਨੇ। ਮੈਂ ਗੁਰੂਹਰਸਹਾਏ ਨਿਵਾਸੀਆਂ ਦੀ ਬੜੀ ਮਤਲਬ ਪ੍ਰਸ਼ੰਸਾ ਕਰਦਾ ਕਿ ਗਊਸ਼ਾਲਾ ਦਾ ਕੰਮ ਹੋਵੇ ਜਾਂ ਕੋਈ ਹੋਰ ਹੋਵੇ, ਬਹੁਤ ਹੀ ਵਧੀਆ ਦਾਨ ਦਿੰਦੇ ਨੇ, ਯਾਨੀ ਕਿ ਦਿਲੋਂ ਜਾਨ ਨਾਲ ਸੇਵਾ ਕਰਦੇ ਨੇ। ਤੇ ਆਹ ਜਿਹੜੀ ਮੁਹਿੰਮ ਅਸੀਂ ਸ਼ੁਰੂ ਕੀਤੀ ਏ ਸਮਾਜ ਸੇਵਾ ਸੁਸਾਇਟੀ ਗੁਰੂਹਰਸਹਾਏ ਨੇ, ਇਹਦੇ ਵਿੱਚ ਵੀ ਸਾਡੇ ਨਾਲ ਜੁੜੋ ਤੇ ਸਾਡਾ ਸਹਿਯੋਗ ਕਰੋ।
ਇਹਨਾਂ ਲਫ਼ਜ਼ਾਂ ਨਾਲ ਹੀ ਬਸ, ਜੈ ਸ਼੍ਰੀ ਰਾਮ ਜੀ।
ਗੱਲਬਾਤ ਜਿਹੜੀ ਹੈ ਹੋਰ ਮੈਂਬਰਾਂ ਨਾਲ ਵੀ ਕਰਾਂਗੇ। ਇੱਥੇ ਗੱਲ ਤਾਂ ਜਿਹੜੀ ਹੈ ਗੁਰੂਹਰਸਹਾਏ ਦੇ ਸਮਾਜ ਸੇਵੀ, ਬਹੁਤ ਸਮਾਜ ਸੇਵੀ ਇਸ ਪਰਿਵਾਰ ਦੀ ਮਦਦ ਕਰਨ ਦੇ ਲਈ ਅੱਗੇ ਆਏ ਨੇ। ਜਿਹਨੂੰ ਕਹਿੰਦੇ ਆ ਨਾ ਬੂੰਦ ਬੂੰਦ ਨਾਲ ਜਿਹੜਾ ਇਹ ਘੜਾ ਭਰਦਾ ਹੈ, ਉਸੇ ਤਰ੍ਹਾਂ ਪਰਿਵਾਰ ਨੂੰ 15 ਲੱਖ ਰੁਪਏ ਦੀ ਲੋੜ ਹੈਗੀ ਹੈ। ਹੋਰ ਸਮਾਜ ਸੇਵੀਆਂ ਨੂੰ ਅੱਗੇ ਆਉਣ ਦੀ ਅਪੀਲ ਕੀਤੀ ਜਾਂਦੀ ਹੈ। ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ JANNAT TV ਦਾ। ਦੂਸਰਾ ਇਹ ਕਹਿਣਾ ਚਾਹੁੰਦਾ ਵੀ ਅਸੀਂ ਸਮਾਜ ਸੇਵਾ ਸੁਸਾਇਟੀ ਵੱਲੋਂ ਵੱਖ-ਵੱਖ ਤਰ੍ਹਾਂ ਦੇ ਕੈਂਪ ਲਗਾ ਰਹੇ ਹਾਂ, ਹਰ ਇੱਕ ਦੀ ਮਦਦ ਕਰ ਰਹੇ ਹਾਂ। ਜਿਵੇਂ ਅਸੀਂ ਇਹਨਾਂ ਦੀ ਮਦਦ ਕੀਤੀ, ਅਸੀਂ ਇਹਨਾਂ ਨਾਲ ਖੜ੍ਹੇ ਹਾਂ ਜਿੰਨੀ ਵੀ ਲੋੜ ਹੋਵੇ। ਦੂਸਰਾ, ਹੁਣ ਸਾਡਾ ਅਗਲਾ ਪ੍ਰੋਜੈਕਟ 9 10, 9 ਅਕਤੂਬਰ ਨੂੰ ਦਿਨ ਬੁੱਧਵਾਰ ਇੱਕ ਕੈਂਸਰ ਦੇ ਮਰੀਜ਼ਾਂ ਲਈ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ ਦੁੱਧਾਧਾਰੀ ਮੰਦਿਰ ਵਿੱਚ, ਜਿਸ ਦੇ ਵਿੱਚ ਮੈਡੀਕਲ ਕਾਲਜ ਫਰੀਦਕੋਟ ਦੀ ਪੂਰੀ ਟੀਮ ਇੱਥੇ ਪਹੁੰਚੇਗੀ ਸਮੇਤ ਡਾਕਟਰ, ਤੇ ਉਹਦੇ ਵਿੱਚ 35 ਸਾਲ ਤੋਂ ਉੱਪਰ ਲੇਡੀਜ਼ ਅਤੇ 45 ਸਾਲ ਤੋਂ ਉੱਪਰ ਜੈਂਟਸ ਦਾ ਜਿਹੜਾ ਮੁਆਇਨਾ ਕੀਤਾ ਜਾਵੇਗਾ, ਚੈੱਕਅਪ ਕੀਤਾ ਜਾਵੇਗਾ। ਤੇ ਅਸੀਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਲੈ ਵੀ ਜਿਹੜੇ ਇਸ ਡਾਈਜ਼ੀਜ਼ ਦੇ ਮੈਂਬਰ ਹਨ, ਪੇਸ਼ੈਂਟ ਹਨ, ਉਹ ਜ਼ਰੂਰ ਇਹਦੇ ਵਿੱਚ ਆਵਦੀ ਚੈੱਕਅਪ ਕਰਾਉਣ ਅਤੇ ਜੋ ਵੀ ਲੋੜੀਂਦੇ ਟੈਸਟ ਹੈ ਉਹ ਵੀ ਵਿੱਚ ਕੀਤੇ ਜਾਣਗੇ। ਧੰਨਵਾਦ।
ਸਾਡੇ ਨਾਲ ਸੁਸਾਇਟੀ ਨੂੰ ਵੇਖ ਕੇ ਸਾਡੇ ਸ਼ਹਿਰ ਦੇ ਸਰਕਰਦਾ ਜਿਵੇਂ ਡੇਵਿਡ ਪ੍ਰਧਾਨ ਜੀ ਨੇ, ਉਹ ਸਾਡੇ ਸ਼ਾਮਲ ਹੋਏ, ਵਿਜੇ ਆਪਣਾ ਵਿਜੇ ਨੂਰਲਾ ਜੀ, ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਜੀ, ਸਾਡੇ ਸ਼ਾਮਲ ਹੋਏ। ਕਾਲਾ ਵੋਹਰਾ ਜੀ, ਜਿਹਨੂੰ ਸਤੀਸ਼ ਵੋਹਰਾ ਜੀ ਕਹਿੰਦੇ ਨੇ ਜੀ, ਮਤਲਬ ਇੱਧਰੋਂ ਬਿੱਟੂ ਟਰੈਕਟਰਾਂ ਵਾਲੇ ਹੋਏ, ਜਿਹਨਾਂ ਨੇ ਟਰੈਕਟਰ ਏਜੰਸੀ ਜੀ, ਬੱਬੂ ਆਵਲਾ ਜੀ, ਇਹ ਸਾਰੇ ਵਿਚਾਰੇ ਜਦੋਂ ਵੀ ਕਹਿੰਦੇ ਕੋਈ ਲੋੜ ਹੋਵੇ ਪੈਸੇ ਦੀ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਜੀ। ਸਾਨੂੰ ਸਾਰਾ ਸ਼ਹਿਰ ਸਹਿਯੋਗ ਦੇ ਰਿਹਾ ਜੀ। ਅਸੀਂ ਫਿਰ ਵੀ ਲੋਕਾਂ ਨੂੰ ਅਪੀਲ ਕਰਨੇ ਆ ਵੀ ਵੱਧ ਤੋਂ ਵੱਧ ਸਾਡੇ ਨਾਲ ਰਲੋ ਤੇ ਲੋਕਾਂ ਦੀ ਆਪਾਂ ਸੇਵਾ ਕਰ ਸਕੀਏ ਜੀ। ਧੰਨਵਾਦ ਜੀ।
ਅਸੀਂ ਰਜਿੰਦਰ ਭਟੇਜਾ ਦੀ ਮਦਦ ਨਾਲ ਤੇ ਸਮਾਜ ਸੇਵਾ ਦੀ ਮਦਦ ਨਾਲ ਸਟੇਸ਼ਨ ਤੇ ਗਰਮੀਆਂ ਵਿੱਚ ਇੱਕ ਵਾਟਰ ਕੂਲਰ ਵੀ ਲਵਾਇਆ ਠੰਡੇ ਪਾਣੀ ਵਾਸਤੇ ਸਮਾਜ ਸੇਵਾ ਸੁਸਾਇਟੀ ਦੇ ਥਰੂ, ਤੇ ਉਹ ਸਾਡਾ ਉੱਥੇ ਸਟੇਸ਼ਨ ਤੇ ਚੱਲਦਾ ਹੈ, ਅੱਜ ਵੀ ਚੱਲ ਰਿਹਾ ਹੈ।
ਅੱਜ ਵੀ ਚੱਲਦਾ ਪਿਆ।
ਸਮਾਜ ਸੇਵਾ ਸੁਸਾਇਟੀ ਗੁਰੂਹਰਸਹਾਏ ਦੇ ਵਿੱਚ ਬਹੁਤ ਜਿਹੜੇ ਆ ਕੰਮ ਕਰ ਰਹੀ ਹੈ, ਲੋੜਵੰਦਾਂ ਦੀ ਮਦਦ ਕਰ ਰਹੀ ਹੈ। ਜਿੱਥੇ ਵੀ ਠੰਡੇ ਪਾਣੀ ਦੇ ਵਾਟਰ ਕੂਲਰਾਂ ਦੀ ਲੋੜ ਹੁੰਦੀ ਹੈ, ਉੱਥੇ ਵੀ ਜਿਹੜੇ ਆ ਲਗਾਏ ਜਾ ਰਹੇ ਨੇ। ਇਸੇ ਤਰ੍ਹਾਂ ਜਿਹੜੀ ਹੈ ਸਮਾਜ ਸੇਵੀ ਜਿਹੜੀ ਸੁਸਾਇਟੀ ਹੈਗੀ ਹੈ ਸੇਵਾ ਕਰਦੀ ਰਹੇ ਤੇ ਸਾਡੀ ਵੀ ਇਹੀ ਕੋਸ਼ਿਸ਼ ਹੋਏਗੀ ਅਸੀਂ ਵੀ ਜਿਹੜਾ ਇਹ ਲੋਕਾਂ ਦੇ ਰੂਬਰੂ ਕਰਵਾਈਏ, ਜਿਹੜੇ ਵੀ ਲੋਕਾਂ ਨੂੰ ਲੋੜ ਹੈਗੀ ਹੈ ਇਹੋ ਜਿਹੇ ਸਮਾਜ ਸੇਵੀਆਂ ਦੀ, ਤੇ ਉਹਨਾਂ ਦੀ ਵੀ ਜਿਹੜੀ ਹੈ ਸੇਵਾ ਹੋ ਸਕੇ ਤੇ ਇਹ ਵੀ ਸੇਵਾ ਕਰ ਸਕਣ। ਇਸੇ ਤਰ੍ਹਾਂ ਗੁਰੂਹਰਸਹਾਏ ਦੀ ਹਰੇਕ ਐਕਟੀਵਿਟੀ ਨੂੰ ਦੇਖਣ ਦੇ ਲਈ ਦੇਖਦੇ ਰਹੋ JANNAT TV. ਮੈਂ ਜੀਵਨਜੋਤ ਕੌਰ, ਸਤਿ ਸ਼੍ਰੀ ਅਕਾਲ।